ਸਾਹਿਬ ਦੇ ਵੱਲੋਂ ਹਾਂ ਰਾਗੀ ਭਾਈ ਸਾਹਿਬ ਆਏ ਆ, ਬਕਾਇਦਾ ਕੀਰਤਨ ਵੀ ਕਰਨਾ ਹੈਗਾ। ਹਾਂ, ਸ਼ੁਰੂਆਤ ਕਰਾਂਗੇ ਉਸ ਹਿੰਦ ਦੀ ਚਾਦਰ ਦੀ ਗੱਲ ਕਰਦੇ ਹੈਗੇ ਆ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਵੀ ਸੀ, ਅੱਜ ਦਾ ਕੀਰਤਨ ਦਰਬਾਰ ਵੀ ਸੀ। ਕਿਹੜੇ ਉਹ ਅਨਮੋਲ ਸ਼ਬਦ ਹੈਗੇ ਜਿਹੜੇ ਤੁਸੀਂ ਬੋਲਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਕਿ ਆਵਲਾ ਪਰਿਵਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜੋ ਮਹਾਨ ਜੱਗ ਆਵਲਾ ਪਰਿਵਾਰ ਵੱਲੋਂ ਕੀਤਾ ਗਿਆ ਸੀ। ਉਹਨਾਂ ਨੇ ਐਡੀ ਵੱਡੀ ਸੇਵਾ ਕੀਤੀ। ਸਾਡਾ ਵੀ ਮਨ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਵਲਾ ਸਾਹਿਬ ਸ਼ਹੀਦੀ ਦਿਹਾੜਾ ਮਨਾ ਰਹੇ ਨੇ, ਤੇ ਸਾਡਾ ਵੀ ਮਨ ਕੀਤਾ ਕਿ ਉਹਨਾਂ ਨੇ ਹਿੰਦ ਧਰਮ ਦੇ ਖਾਤਰ ਆਪਣਾ ਖੂਨ ਦਾਨ ਕੀਤਾ, ਸੀਸ ਲੋਕ ਅਲੱਗ ਧੜ ਤੋਂ ਕਰਵਾ ਦਿੱਤਾ, ਤੇ ਅਸੀਂ ਅੱਜ ਖੂਨ ਦਾਨ ਕਰਕੇ ਹਿੰਦੂ ਪਰਿਵਾਰਾਂ ਦੇ ਨਾਲ, ਵੀਰਾਂ ਦੇ ਨਾਲ, ਸਾਰਿਆਂ ਦੇ ਨਾਲ ਇਹ ਇੱਕ ਪਿਆਰ ਦਾ ਸੁਨੇਹਾ ਦੇ ਰਹੇ ਹਾਂ ਕਿ ਸਾਰੇ ਜਿਨੇ ਰਲ ਮਿਲ ਕੇ ਆਪਾਂ ਰਹੀਏ। ਵੇਖੋ ਕਿੰਨਾ ਵੱਡਾ ਉਪਰਾਲਾ ਆਵਲਾ ਪਰਿਵਾਰ ਨੇ ਕੀਤਾ, ਜਿਹਦੇ ਜੱਗ ਚੱਲਦੇ ਦੇ ਵਿੱਚ ਇਹਨਾਂ ਨੇ ਸਲਾਹਣਯੋਗ ਗੱਲ ਹੈ ਕਿ ਸਾਢੇ ਤਿੰਨ ਸੌ ਸਾਲਾਂ ਇਹਨਾਂ ਨੂੰ ਪਤਾ ਲੱਗਿਆ ਕਿ ਸ਼ਹੀਦੀ ਦਿਹਾੜਾ ਆ ਰਿਹਾ, ਤੇ ਵਿੱਚ ਅੱਜ ਇਹਨਾਂ ਨੇ ਕੀਰਤਨ ਸਮਾਗਮ, ਗੁਰਮਤਿ ਸਮਾਗਮ ਰੱਖਿਆ, ਜਿਹੜਾ ਕਿ ਵੱਡੇ ਵੱਡੇ ਸ਼ਹਿਰਾਂ ਤੋਂ ਦੂਰੋਂ ਦੁਰੇਡਿਓਂ ਸੰਗਤ ਆ ਕੇ ਲਾਹਾ ਲੈ ਰਹੀ, ਜੱਗ ਦਾ ਵੀ ਲਾਹਾ ਲੈ ਰਹੀ ਹੈ ਤੇ ਅੱਜ ਦੇ ਜਿਹੜੇ ਸਮਾਗਮ ਨੇ ਕੀਰਤਨ ਦਰਬਾਰ, ਉਹਨਾਂ ਦੇ ਵੀ ਲਾਹਾ ਲੈ ਰਹੀ ਹੈ ਜੀ।
ਲਾਹਾ ਲੈ ਰਹੀ ਹੈਗੀ ਸਰਬਿੰਦਰ ਜੀ, ਅੱਜ ਤੁਸੀਂ ਬਕਾਇਦਾ ਮੈਂ ਕਹਿੰਦਾ ਦਸਤਾਰ ਵੀ ਸਜਾਈ ਹੈਗੀ ਹੈ ਜੀ। ਮੈਨੂੰ ਕਹਿੰਦੇ ਸੀ ਕਿਵੇਂ ਸਜਾਈ, ਅੱਜ ਤੁਸੀਂ ਸਜਾਈ, ਬੜੀ ਖੁਸ਼ੀ ਦੀ ਗੱਲ ਹੈ। ਤੇ ਅੱਜ ਖੂਨਦਾਨ ਇੱਕ ਮਹਾਂਦਾਨ ਕਿਹਾ ਜਾਂਦਾ ਹੈਗਾ, ਇੱਕ ਵੱਡਾ ਉਹ ਵੀ ਆਪਾਂ ਇੱਕ ਵੱਡਾ ਕਰ ਰਹੇ ਹੈਗੇ ਜਾਂ ਕਰ ਰਹੇ ਹੈਗੇ, ਕਿੰਨੇ ਲੋਕ ਲੰਗਰ ਭੰਡਾਰਾ ਛਕ ਰਿਹਾ।
ਅੱਜ ਦਾ ਇਹ ਖੂਨਦਾਨ ਸਾਡੇ ਗੁਰੂ ਸਾਹਿਬਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੈ ਔਰ ਕੀਰਤਨ ਦਰਬਾਰ ਵੀ ਲੱਗੇ ਹੋਏ ਹੈ, ਚੱਲ ਰਹੇ ਹੈ, ਸ਼ੁਰੂ ਹੋਣ ਲੱਗੇ ਹੈ ਔਰ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਔਰ ਆਸ਼ੀਰਵਾਦ ਲੈ ਰਹੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ।